ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਜੋ ਆਪ ਸੰਗਤ ਦੀ ਆਸੀਸ ਦੇ ਸਦਕਾ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ, ਜਿਨ੍ਹਾਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਔਰ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਚਮਕੌਰ ਗੜ੍ਹੀ ਦੇ ਮਹਾਨ ਸ਼ਹੀਦ ਸਿੰਘਾਂ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਗੰਜਿ-ਸ਼ਹੀਦਾਂ ਨਾਮ ਦੀ ਪੁਸਤਕ ਜੋ ਜੋਗੀ ਜੀ ਨੇ ਲਿਖੀ ਹੈ, ਜਿਸ ਦੇ ਸ਼ੇਅਰ ਆਪ ਸੰਗਤਾਂ ਦੇ ਨਾਲ ਦਾਸ ਸੰਖੇਪ ਰੂਪ ਵਿੱਚ ਅਰਥਾਂ ਸਹਿਤ ਸਾਂਝੇ ਕਰ ਰਿਹਾ ਹੈ। ਸੋ ਵੀਹ ਸ਼ੇਅਰ ਜੋਗੀ ਜੀ ਦੇ ਹੁਣ ਤੱਕ ਆਪ ਜੀ ਦੇ ਨਾਲ ਦਾਸ ਨੇ ਸਾਂਝੇ ਕੀਤੇ ਨੇ। ਸੋ ਉਸ ਤੋਂ ਅਗਲੇ ਸ਼ੇਅਰ ਜੋ ਆਪ ਜੀ ਦੇ ਨਾਲ ਦਾਸ ਸਾਂਝੇ ਕਰਨ ਜਾ ਰਿਹਾ ਹੈ, ਸੋ ਆਓ ਸਰਵਣ ਕਰੀਏ, ਆਪ ਸੰਗਤ ਨੇ ਆਸੀਸ ਦੇਣੀ ਜੀ। ਜੋਗੀ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਤਾਰੀਫ ਲਿਖਦਿਆਂ, ਸਿਫਤ ਲਿਖਦਿਆਂ ਇੱਕ ਬਚਨ ਕਹਿੰਦੇ ਨੇ ਕਿ ਐ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੁਸੀਂ ਰਹਿਮਤਾਂ ਦੇ ਬੱਦਲ ਹੋ, ਤੁਸੀਂ ਉਦਮ ਤੇ ਉਤਸ਼ਾਹ ਦੇ ਦਾਤੇ ਹੋ। ਦੁਨੀਆ ਦਾ ਕੋਈ ਵੀ ਬਹਾਦਰ ਸੂਰਮਾ, ਚਾਹੇ ਉਹ ਦਾਰਾ, ਚਾਹੇ ਸਿਕੰਦਰ, ਚਾਹੇ ਜਮਸ਼ੀਦ, ਚਾਹੇ ਫਿਰਦੂਨ ਤੇ ਜਾਂ ਫਿਰ ਬਹਿਰਾਮ ਜਾਂ ਹਾਤਮ ਵਰਗੇ ਲੋਕ ਹੋਣ, ਰੁਸਤਮ ਵਰਗੇ ਬਹਾਦਰ ਹੋਣ, ਤੁਹਾਡੀ ਬਰਾਬਰੀ ਕਰਨ ਵਾਲਾ ਦੁਨੀਆ ਦੇ ਤਖਤੇ ਤੇ ਪਹਿਲਾਂ ਵੀ ਕੋਈ ਨਹੀਂ ਸੀ, ਅੱਜ ਵੀ ਕੋਈ ਨਹੀਂ ਹੈ। ਉਸ ਤੋਂ ਅੱਗੇ ਅੱਲ੍ਹਾ ਯਾਰ ਖਾਂ ਜੋਗੀ ਜੀ ਕੀ ਲਿਖਦੇ ਨੇ? ਇੱਕੀ ਨੰਬਰ ਸ਼ੇਰ ਹੈ। ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ ਲਿਖਦੇ ਨੇ, ਕਿਸ ਸ਼ਾਨ ਕਾ ਰੁਤਬਾ ਤੇਰਾ ਅੱਲਾਹ ਗਨੀ ਹੈ, ਮਸਕੀਨ ਗਰੀਬੋਂ ਮੇਂ ਦਲੇਰੋਂ ਮੇਂ ਜ਼ਰੀ ਹੈ, ਅੰਗਦ ਹੈਂ ਅਮਰਦਾਸ ਹੈਂ ਅਰਜਨ ਭੀ ਤੂ ਹੀ ਹੈ, ਨਾਨਕ ਸੇ ਲੇ ਤਾ ਤੇਗ ਬਹਾਦਰ ਤੂ ਸਭੀ ਹੈ, ਤੀਰਥ ਨਹੀਂ ਕੋਈ ਰੋਏ ਰੋਸ਼ਨ ਕੇ ਬਰਾਬਰ, ਦਰਸ਼ਨ ਤੇਰੇ ਦਸ ਗੁਰੂਓਂ ਕੇ ਦਰਸ਼ਨ ਕੇ ਬਰਾਬਰ। ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਲਿਖਦਿਆਂ ਅੱਲ੍ਹਾ ਯਾਰ ਖਾਂ ਜੋਗੀ ਹਕੀਮ ਸਾਹਿਬ ਕਹਿੰਦੇ ਨੇ, ਕਿਸ ਸ਼ਾਨ ਕਾ ਰੁਤਬਾ ਤੇਰਾ ਅੱਲਾਹ ਗਨੀ ਹੈ। ਹੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਆਪ ਜੀ ਦਾ ਰੁਤਬਾ ਬਹੁਤ ਹੀ ਪਾਕ ਪਵਿੱਤਰ ਹੈ, ਬਹੁਤ ਹੀ ਸ਼ਾਨੋ ਸ਼ੌਕਤ ਵਾਲਾ ਹੈ, ਆਪ ਜੀ ਬਹੁਤ ਮਹਾਨ ਹੋ। ਮਸਕੀਨ ਗਰੀਬੋਂ ਮੇਂ, ਗਰੀਬਾਂ ਦੇ ਵਿੱਚ ਜੇ ਤੁਹਾਨੂੰ ਵੇਖਿਆ ਜਾਏ, ਤੁਹਾਡੇ ਵਰਗਾ ਨਿਮਰ, ਤੁਹਾਡੇ ਵਰਗਾ ਨਿਮਰਤਾ ਵਾਲਾ ਕੋਈ ਨਹੀਂ, ਮਸਕੀਨ ਕੋਈ ਨਹੀਂ। ਦਲੇਰੋਂ ਮੇ ਜ਼ਰੀ ਹੈ। ਤੇ ਜਦੋਂ ਮੈਂ ਯੋਧਿਆਂ ਵੱਲ ਵੇਖਦਾ, ਜਦੋਂ ਮੈਂ ਸੂਰਮਿਆਂ ਵੱਲ ਵੇਖਦਾ, ਤੇ ਗੁਰੂ ਗੋਬਿੰਦ ਸਿੰਘ ਸਾਹਿਬ, ਦੁਨੀਆ ਦੇ ਵਿੱਚ ਬੜੇ ਬੜੇ ਮਹਾ ਮਹਾਬਲੀ ਯੋਧੇ ਸੂਰਮੇ ਨੇ, ਪਰ ਤੁਹਾਡੇ ਵਰਗਾ ਸੂਰਮਾ ਕੋਈ ਨਹੀਂ। ਅੰਗਦ ਹੈ, ਅਮਰਦਾਸ ਹੈ, ਅਰਜਨ ਵੀ ਤੂੰ ਹੀ ਹੈ। ਹੇ ਗੁਰੂ ਗੋਬਿੰਦ ਸਿੰਘ, ਮੇਰੀ ਨਜ਼ਰ ਦੇ ਵਿੱਚ ਤੂੰ ਹੀ ਗੁਰੂ ਅੰਗਦ ਸਾਹਿਬ ਹੈ, ਤੂੰ ਹੀ ਗੁਰੂ ਅਮਰਦਾਸ ਸਾਹਿਬ ਹੈ। ਹੇ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਹੀ ਗੁਰੂ ਅਰਜਨ ਸਾਹਿਬ ਹੋ। ਨਾਨਕ ਸੇ ਲੈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਤਾ ਤੇਗ ਬਹਾਦਰ ਤੂੰ ਸਭੀ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਹੇ ਗੁਰੂ ਗੋਬਿੰਦ ਸਿੰਘ, ਸਰੀਰ ਦਸ ਜ਼ਰੂਰ ਨੇ, ਪਰ ਮੈਨੂੰ ਇੰਜ ਲੱਗਦਾ ਇਹ ਸਾਰੇ ਤੇਰੇ ਹੀ ਰੂਪ ਸਨ, ਤੇਰੇ ਤੋਂ ਸਿਵਾ ਕੋਈ ਨਹੀਂ। ਇਹ ਸਾਰਿਆਂ ਦੇ ਵਿੱਚ ਤੂੰ ਹੀ ਹੈ ਤੇ ਤੇਰੇ ਵਿੱਚੋਂ ਮੈਨੂੰ ਸਾਰੇ ਹੀ ਗੁਰੂ ਸਾਹਿਬਾਨ ਨਜ਼ਰ ਆਉਂਦੇ ਨੇ। ਤੀਰਥ ਨਹੀਂ ਕੋਈ ਰੂਏ ਰੋਸ਼ਨ ਕੇ ਬਰਾਬਰ। ਹੇ ਗੁਰੂ ਗੋਬਿੰਦ ਸਿੰਘ, ਆਪ ਜੀ ਦੇ ਨੂਰਾਨੀ ਚਿਹਰੇ ਦੇ ਸਮਾਨ ਦੁਨੀਆ ਤੇ ਕੋਈ ਤੀਰਥ ਨਹੀਂ ਹੈ ਜਿਹੜਾ ਆਪ ਜੀ ਦੇ ਸੋਹਣੇ ਚਿਹਰੇ ਦੀ ਬਰਾਬਰੀ ਕਰ ਸਕਦਾ ਹੋਵੇ। ਦਰਸ਼ਨ ਤੇਰੇ ਦਸ ਗੁਰੂਓਂ ਕੇ ਦਰਸ਼ਨ ਕੇ ਬਰਾਬਰ। ਹੇ ਗੁਰੂ ਗੋਬਿੰਦ ਸਿੰਘ, ਆਪ ਜੀ ਦੇ ਦਰਸ਼ਨ ਦਸ ਗੁਰੂਆਂ ਦੇ ਦਰਸ਼ਨ ਦੇ ਬਰਾਬਰ ਨੇ। ਭਾਵ ਜਦੋਂ ਤੁਹਾਡੇ ਦਰਸ਼ਨ ਕਰ ਲਈਦੇ ਨੇ ਤੇ ਇੰਜ ਲੱਗਦਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਨੌ ਉਹ ਗੁਰੂ ਸਾਹਿਬਾਨ ਤੇ ਦਸਵੇਂ ਤੁਸੀਂ, ਦਸਾਂ ਗੁਰੂਆਂ ਦੇ ਦਰਸ਼ਨ ਹੋ ਗਏ ਨੇ। ਕਿਸ ਸਬਰ ਸੇ ਹਰ ਏਕ ਕੜੀ ਤੂਨੇ ਉਠਾਈ, ਕਿਸ ਸ਼ੁਕਰ ਸੇ ਹਰ ਚੋਟ ਕਲੇਜੇ ਪੇ ਖਾਈ। ਵਾਲਦ ਕੋ ਕਟਾਇਆ ਕਭੀ ਔਲਾਦ ਕਟਾਈ, ਕੀ ਫਿਕਰ ਮੇਂ ਫਾਕੇ ਮੇਂ ਹਜ਼ਾਰੋਂ ਸੇ ਲੜਾਈ। ਹਿੰਮਤ ਸੇ ਤੇਰੀ ਸਭ ਕੋ ਸਲਾਤੀਨ ਲਰਜ਼ਤੇ, ਜੁਰਤ ਸੇ ਤੇਰੀ ਲੋਗ ਥੇ ਤਾ ਚੀਨ ਲਰਜ਼ਤੇ। ਹੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੁਸੀਂ ਮਹਾਨ ਹੋ, ਤੁਹਾਡੇ ਵਰਗਾ ਦੁਨੀਆ ਤੇ ਕੌਣ ਹੋ ਸਕਦਾ ਹੈ? ਕਿਸ ਸਬਰ ਸੇ ਹਰ ਏਕ ਕੜੀ ਤੂਨੇ ਉਠਾਈ। ਹੇ ਗੁਰੂ ਗੋਬਿੰਦ ਸਿੰਘ, ਮੁਸ਼ਕਲ ਦਾ ਹਰ ਇੱਕ ਸਮਾਂ ਤੁਸੀਂ ਬੜੇ ਸਬਰ ਤੇ ਬੜੀ ਧੀਰਜ ਦੇ ਨਾਲ ਬਤੀਤ ਕੀਤਾ ਹੈ। ਕਿਸ ਸ਼ੁਕਰ ਸੇ ਹਰ ਚੋਟ ਕਲੇਜੇ ਪੇ ਖਾਈ। ਤੇ ਹੇ ਗੁਰੂ ਗੋਬਿੰਦ ਸਿੰਘ, ਕਿੰਨੇ ਸਬਰ ਤੇ ਸੰਤੋਖ ਦੇ ਨਾਲ ਤੁਸੀਂ ਹਰ ਇੱਕ ਦੁੱਖ ਨੂੰ ਆਪਣੇ ਦਿਲ ਤੇ ਹਰ ਇੱਕ ਦੁੱਖ ਦੀ ਚੋਟ ਖਾਧੀ, ਇੱਕ ਹਰ ਇੱਕ ਸਦਮੇ ਨੂੰ ਆਪਣੇ ਦਿਲ ਦੇ ਵਿੱਚ ਤੁਸੀਂ ਬਰਦਾਸ਼ਤ ਕੀਤਾ, ਕੋਈ ਨਹੀਂ ਕਰ ਸਕਿਆ। ਵੱਡੇ ਵੱਡੇ ਜਿਹੜੇ ਨਾਮੀ ਲੋਕ ਸਨ, ਜਦੋਂ ਇੱਦਾਂ ਦੀਆਂ ਮੁਸੀਬਤਾਂ ਦਾ ਸਮਾਂ ਆਇਆ ਤੇ ਉਹਨਾਂ ਨੇ ਰੱਬ ਨੂੰ ਉਲਾਮੇ ਦਿੱਤੇ ਕਿ ਸਾਡੇ ਨਾਲ ਇਹ ਚੰਗਾ ਨਹੀਂ ਹੋ ਰਿਹਾ। ਗੁਰੂ ਗੋਬਿੰਦ ਸਿੰਘ, ਤੁਸੀਂ ਏਡੇ ਵੱਡੇ ਦੁੱਖਾਂ ਦੇ ਸਮੇਂ ਦੇ ਵਿੱਚ ਐਨ ਸਬਰ, ਪਰਮਾਤਮਾ ਦੇ ਸ਼ੁਕਰ, ਉਹਦੇ ਹੁਕਮ, ਉਹਦੀ ਰਜ਼ਾ, ਉਹਦੇ ਭਾਣੇ ਦੇ ਵਿੱਚ ਬਤੀਤ ਕੀਤਾ ਸਮਾਂ। ਵਾਲਦ ਕੋ ਕਟਾਇਆ, ਕਭੀ ਔਲਾਦ ਕਟਾਈ। ਹੇ ਗੁਰੂ ਗੋਬਿੰਦ ਸਿੰਘ, ਕਦੇ ਧਰਮ ਦੀ ਖਾਤਰ ਤੁਸੀਂ ਆਪਣੇ ਪੂਜਨੀਕ ਪਿਤਾ ਜੀ ਨੂੰ ਦਿੱਲੀ ਸ਼ਹੀਦ ਹੋਣ ਭੇਜਦੇ ਹੋ, ਆਪਣੇ ਪਿਤਾ ਦਾ ਸੀਸ ਕਟਵਾਉਂਦੇ ਪਏ ਹੋ, ਕਭੀ ਔਲਾਦ ਕਟਾਈ, ਤੇ ਕਦੇ ਇਸ ਧਰਮ ਦੀ ਖਾਤਰ, ਸੱਚ ਦੀ, ਹੱਕ ਦੀ ਖਾਤਰ ਜ਼ੁਲਮ ਦੇ ਖਿਲਾਫ ਲੜਦਿਆਂ ਆਪਣੀ ਔਲਾਦ, ਆਪਣੇ ਪੁੱਤ ਕੁਰਬਾਨ ਕਰ ਦਿੱਤੇ। ਕੀ ਫਿਕਰ ਮੇਂ ਫਾਕੇ ਮੇਂ ਹਜ਼ਾਰੋਂ ਸੇ ਲੜਾਈ। ਚਾਹੇ ਮਾਨਸਿਕ ਤੌਰ ਤੇ ਲੋਕਾਂ ਨੇ ਬੜੇ ਜਿਹੜੇ ਉਹ ਦੁੱਖ ਦੇਣ ਦਾ ਜ਼ਿਕਰ ਕੀਤਾ, ਯਤਨ ਕੀਤਾ, ਸਤਿਗੁਰੂ ਜੀ ਤੁਸੀਂ ਬਹੁਤ ਵੱਡੀਆਂ ਮੁਸੀਬਤਾਂ ਵਿੱਚ ਰਹੇ, ਭੁੱਖੇ ਭਿਆਣੇ ਪਿਆਸੇ ਵੀ ਰਹੇ, ਤਕਲੀਫਾਂ ਦੇ ਵਿੱਚ ਵੀ ਰਹੇ, ਤੁਸੀਂ ਹਜ਼ਾਰਾਂ ਦੇ ਨਾਲ ਲੜਾਈ ਕੀਤੀ, ਤੁਸੀਂ ਚਿੰਤਾ ਦੇ ਵਿੱਚ, ਸੋਗ ਦੇ ਵਿੱਚ ਨਹੀਂ ਪਏ। ਐਨ ਹਰ ਤਰ੍ਹਾਂ ਦੀ ਭੁੱਖ ਪਿਆਸ ਤਕਲੀਫਾਂ ਨੂੰ ਝੱਲਦਿਆਂ ਹੋਇਆਂ ਵੀ ਤੁਸੀਂ ਹਜ਼ਾਰਾਂ ਦੁਸ਼ਮਣ ਦਲ ਦੇ ਆਏ ਸਿਪਾਹੀਆਂ ਦੇ ਨਾਲ ਯੁੱਧ ਕੀਤੇ ਨੇ। ਹਿੰਮਤ ਸੇ ਤੇਰੀ ਸਭ ਸਭ ਥੇ ਸਲਾਤੀਨ ਲਰਜ਼ਤੇ। ਹੇ ਗੁਰੂ ਗੋਬਿੰਦ ਸਿੰਘ, ਤੇਰੀ ਹਿੰਮਤ ਦੇ ਸਾਹਮਣੇ, ਆਪ ਜੀ ਦੀ ਹਿੰਮਤ ਦੇ ਸਾਹਮਣੇ ਚੰਗੇ ਚੰਗੇ ਬਾਦਸ਼ਾਹ ਜਿਹੜੇ ਸੀ, ਸਮੇਂ ਦੇ ਰਾਜੇ ਮਹਾਰਾਜੇ ਜਿਹੜੇ ਸੀ, ਉਹਨਾਂ ਦੇ ਅੰਦਰ ਕਾਂਬਾ ਛਿੜ ਜਾਂਦਾ ਸੀ। ਜੁਰਤ ਸੇ ਤੇਰੀ ਲੋਗ ਥੇ ਤਾ ਚੀਨ ਲਰਜ਼ਤੇ। ਹੇ ਗੁਰੂ ਗੋਬਿੰਦ ਸਿੰਘ, ਤੁਹਾਡੀ ਦਲੇਰੀ, ਤੁਹਾਡੀ ਜੁਰਤ ਦੇ ਸਾਹਮਣੇ ਚੀਨ ਦੇ ਲੋਕ ਵੀ ਤਰਾਹੁੰਦੇ ਸਨ, ਚੀਨ ਦੇ ਲੋਕ ਵੀ ਕੰਨਾਂ ਨੂੰ ਹੱਥ ਲਾਉਂਦੇ ਸੀ ਕਿ ਗੁਰੂ ਗੋਬਿੰਦ ਸਿੰਘ ਵਰਗਾ ਦਲੇਰ ਕੋਈ ਨਹੀਂ। ਆਦਾ ਨੇ ਕਭੀ ਤੁਝਕੋ ਸੰਭਲਨੇ ਨਾ ਦਿਆ ਥਾ, ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਥਾ, ਗੁਲਸ਼ਨ ਕੋ ਤੇਰੇ ਫੂਲ ਨੇ ਫਲਨੇ ਨਾ ਦਿਆ ਥਾ, ਕਾਂਟਾ ਦਿਲੇ ਪਰ ਖੂਹ ਸੇ ਨਿਕਲਨੇ ਨਾ ਦਿਆ ਥਾ, ਜਿਸ ਰਨ ਮੇਂ ਲੜਾ ਬੇਸਰੋ ਸਾਮਾਨ ਲੜਾ ਤੂੰ, ਸੌ ਸਿੰਘ ਲੀਏ ਲਾਖੋਂ ਪੇ ਜਾ ਜਾ ਕੇ ਪੜਾ ਤੂੰ। ਹੇ ਗੁਰੂ ਗੋਬਿੰਦ ਸਿੰਘ, ਮੈਂ ਤੇਰੇ ਇਤਿਹਾਸ ਨੂੰ ਪੜ੍ਹਦਾ। ਜੋਗੀ ਜੀ ਕਹਿੰਦੇ, ਹੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਦੋਂ ਮੈਂ ਆਪ ਜੀ ਦੇ ਜੀਵਨ ਨੂੰ ਤੱਕਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਤੁਸੀਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਰੂਪ ਵਿੱਚ ਪ੍ਰਗਟ ਹੋਏ, ਗੁਰੂ ਨਾਨਕ ਦੀ ਜੋਤ ਦੇ ਮਾਲਕ ਬਣੇ। ਆਦਾ ਨੇ ਕਭੀ ਤੁਝਕੋ ਸੰਭਲਨੇ ਨਾ ਦਿਆ ਥਾ। ਆਦਾ ਦਾ ਅਰਥ ਹੁੰਦਾ ਵੈਰੀ, ਦੁਸ਼ਮਣ। ਤੁਹਾਨੂੰ ਦੁਸ਼ਮਣ ਨੇ ਕਦੇ ਵੀ ਸੰਭਲਣ ਦਾ ਮੌਕਾ ਨਹੀਂ ਦਿੱਤਾ, ਇੱਕ ਥਾਂ ਟਿਕਣ ਨਹੀਂ ਦਿੱਤਾ। ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਥਾ। ਸੁੱਖ ਚੈਨ ਦਾ ਜੀਵਨ ਨਹੀਂ ਜਿਉਣ ਦਿੱਤਾ ਦੁਸ਼ਮਣ ਨੇ। ਤੁਹਾਨੂੰ ਕਦੇ ਵੀ ਉਹਨਾਂ ਨੇ ਚੈਨ ਨਹੀਂ ਆਉਣ ਦਿੱਤਾ। ਗੁਲਸ਼ਨ ਕੋ ਤੇਰੇ ਫੂਲ ਨੇ ਫਲਨੇ ਨਾ ਦਿਆ ਥਾ। ਆਪ ਜੀ ਦੇ ਬਾਗ ਪਰਿਵਾਰ ਨੂੰ ਵੈਰੀਆਂ ਨੇ ਵਧਣ ਫੁੱਲਣ ਨਹੀਂ ਦਿੱਤਾ। ਬਾਰ-ਬਾਰ ਹਮਲੇ, ਬਾਰ-ਬਾਰ ਜੰਗ, ਬੇਵਜ੍ਹਾ ਦੇ ਜਿਹੜੇ ਹੱਲੇ ਸੀ ਉਹਨਾਂ ਦੇ ਨਾਲ ਆਪ ਜੀ ਨੂੰ ਪਰੇਸ਼ਾਨ ਕਰਦੇ ਰਹੇ। ਕਾਂਟਾ ਦਿਲੇ ਪੁਰਖੂੰ ਸੇ ਨਿਕਲਨੇ ਨਾ ਦਿਆ ਥਾ। ਹੇ ਗੁਰੂ ਗੋਬਿੰਦ ਸਿੰਘ ਜੀ, ਆਪ ਜੀ ਦੇ ਜੀਵਨ ਦੇ ਵਿੱਚ ਸਾਰੀ ਉਮਰ ਆਪ ਜੀ ਦੇ ਦਿਲ ਨੂੰ ਦੁਸ਼ਮਣ ਲਹੂ ਲੁਹਾਨ ਕਰਦਾ ਰਿਹਾ। ਉਹਨੇ ਆਪ ਜੀ ਦੇ ਦਿਲ ਵਿੱਚ ਜਿਹੜਾ ਈਰਖਾ ਦਾ ਕੰਡਾ ਸੀ ਉਹਨਾਂ ਦੇ ਮਨ ਵਿੱਚ, ਉਹਦੇ ਕਰਕੇ ਉਹਨਾਂ ਨੇ ਆਪ ਜੀ ਦੇ ਦਿਲ ਵਿੱਚ ਕਦੇ ਚੈਨ ਨਹੀਂ ਆਉਣ ਦਿੱਤਾ। ਆਪ ਜੀ ਨੂੰ ਕਦੇ ਉਹਨਾਂ ਨੇ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ। ਜਿਸ ਰਣ ਮੇ ਲੜਾ ਬੇਸਰੋ ਸਾਮਾਨ ਲੜਾ ਤੂੰ। ਹੇ ਗੁਰੂ ਗੋਬਿੰਦ ਸਿੰਘ, ਤੁਸੀਂ ਜਿਸ ਵੀ ਜੰਗ ਯੁੱਧ ਨੂੰ ਲੜਿਆ, ਬੇਸਰੋ ਸਾਮਾਨ ਦਾ ਅਰਥ ਹੁੰਦੇ ਸਾਜੋ ਸਮਾਨ ਤੋਂ ਬਗੈਰ, ਬਿਨਾਂ ਹਥਿਆਰਾਂ ਤੋਂ, ਬਿਨਾਂ ਜੰਗੀ ਸਾਜੋ ਸਮਾਨ ਤੋਂ ਤੁਸੀਂ ਲੜੇ ਹੋ। ਭੰਗਾਣੀ ਦੇ ਯੁੱਧ ਵਿੱਚ ਤੁਸੀਂ ਸਾਧ ਸੰਗਤ ਕਦੇ ਇਤਿਹਾਸ ਪੜ੍ਹਿਓ, ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਦਾ ਯੁੱਧ ਵੇਖਿਓ ਕਿਤੇ। ਕਿਰਪਾਲ ਚੰਦ ਨਾਮ ਦਾ ਇੱਕ ਜਿਹੜਾ ਹਲਵਾਈ ਸੀ, ਉਹਨੇ ਤੇ ਕੁੱਤਕੇ ਦੇ ਨਾਲ, ਡੰਡੇ ਦੇ ਨਾਲ ਹਯਾਤ ਖਾਨ ਦਾ ਸਿਰ ਪਾੜ ਦਿੱਤਾ ਸੀ। ਡੰਡਿਆਂ ਦੇ ਨਾਲ, ਇਸ ਤਰ੍ਹਾਂ ਦੇ ਹਥਿਆਰਾਂ ਦੇ ਨਾਲ, ਸੋਟਿਆਂ ਦੇ ਨਾਲ ਸਿੰਘ ਲੜਦੇ ਰਹੇ। ਸੋ ਗੁਰੂ ਗੋਬਿੰਦ ਸਿੰਘ ਜੀ ਨੂੰ ਜੋਗੀ ਜੀ ਕਹਿੰਦੇ ਨੇ ਕਿ ਤੁਸੀਂ ਜੰਗ ਯੁੱਧ ਦੇ ਵਿੱਚ ਵੀ ਬਿਨਾਂ ਕਿਸੇ ਵਿਸ਼ੇਸ਼ ਜੰਗੀ ਸਮਾਨ ਤੋਂ ਲੜਦੇ ਰਹੇ। ਸੌ ਸਿੰਘ ਲੀਏ ਲਾਖੋਂ ਪੇ ਜਾ ਜਾ ਕੇ ਪੜਾ ਤੂੰ। ਨਾਲ ਤੁਹਾਡੇ ਕੇਵਲ ਸੌ, ਡੇਢ ਸੌ, ਦੋ ਸੌ ਸਿੰਘ ਹੁੰਦਾ ਸੀ ਤੇ ਸੌ ਸੌ ਸਿੰਘ ਲੱਖਾਂ ਵੈਰੀਆਂ ਦੇ ਨਾਲ ਟੱਕਰ ਲੈ ਲੈਂਦੇ ਸੀ। ਇਹ ਗੁਰੂ ਗੋਬਿੰਦ ਸਿੰਘ ਤੇਰੀ ਬਹਾਦਰੀ ਦਾ ਸਦਕਾ। ਯਕ ਦੀ ਕਭੀ ਨਵਾਬ ਕੋ ਰਾਜੋਂ ਕੋ ਭਗਾਇਆ, ਮੈਦਾਨ ਮੇਂ ਮੁਕਾਬਲਾ ਜੋ ਹੁਆ ਮਾਰ ਗਿਰਾਇਆ, ਘਮਸਾਨ ਮੇਂ ਜਬ ਆਣ ਕੇ ਤੇਗੋਂ ਕੋ ਫਿਰਾਇਆ, ਫਿਰ ਕਰ ਦਿਆ ਇੱਕ ਆਣ ਮੇਂ ਲਸ਼ਕਰ ਕਾ ਸਫਾਇਆ। ਕੱਲ ਕਹਤੇ ਹੈਂ ਚਮਕੌਰਨ ਮੇਂ ਫਿਰ ਖੇਤ ਪੜੇਗਾ, ਗੋਬਿੰਦ ਸਹਿਰ ਹੋਤੇ ਹੀ ਲਾਖੋਂ ਸੇ ਲੜੇਗਾ। ਜੋਗੀ ਜੀ ਚਮਕੌਰ ਦੀ ਜੰਗ ਤੋਂ ਪਹਿਲਾਂ ਇੱਕ ਕਹਿ ਸਕਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਮੈਦਾਨੇ ਜੰਗ ਦੇ ਵਿੱਚ ਡਟਣ ਤੋਂ ਪਹਿਲਾਂ, ਚਮਕੌਰ ਦੀ ਜੰਗ ਤੋਂ ਪਹਿਲਾਂ ਇੱਕ ਭੂਮਿਕਾ ਤਿਆਰ ਕਰ ਰਹੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਹਾਦਰੀ ਦੇ ਕਿੱਸੇ ਜੋਗੀ ਜੀ ਕਹਿੰਦੇ ਨੇ, ਯਕ ਦੀ ਕਭੀ ਨਵਾਬ ਕੋ, ਯਕ ਦਾ ਅਰਥ ਹੁੰਦਾ ਹਾਰ, ਕਹਿੰਦੇ ਕਦੀ ਕਿਸੇ ਨਵਾਬ ਨੂੰ ਹਰਾ ਰਹੇ ਹੋ, ਹਜ ਰਾਜੋਂ ਕੋ ਭਗਾਇਆ, ਤੇ ਕਦੀ ਰਾਜੇ ਹਿੰਦੂ ਪਹਾੜੀ ਰਾਜਿਆਂ ਨੂੰ ਤੁਸੀਂ ਭਜਾ ਰਹੇ ਹੋ। ਮੈਦਾਨ ਮੇ ਮੁਕਾਬਿਲ ਜੋ ਹੁਆ, ਜਦੋਂ ਵੀ ਕੋਈ ਮੈਦਾਨੇ ਜੰਗ ਦੇ ਵਿੱਚ ਤੁਹਾਡੇ ਸਾਹਮਣੇ ਮੁਕਾਬਲਾ ਕਰਨ ਆਇਆ, ਮਾਰ ਗਿਰਾਇਆ, ਤੁਸੀਂ ਉਹਨੂੰ ਮੌਤ ਦੀ ਮੂੰਹ ਵਿੱਚ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ, ਤੁਸੀਂ ਉਹਨੂੰ ਖਤਮ ਕਰ ਦਿੱਤਾ। ਘਮਸਾਨ ਮੇਂ ਜਬ ਆਣ ਕੇ ਤੇਗੋਂ ਕੋ ਫਿਰਾਇਆ। ਹੇ ਗੁਰੂ ਗੋਬਿੰਦ ਸਿੰਘ, ਰਣ ਖੇਤਰ ਦੇ ਵਿੱਚ ਆ ਕੇ ਜਦੋਂ ਤੁਸੀਂ ਤੇਗ ਚਲਾਉਂਦੇ ਹੋ, ਫਿਰ ਕਰ ਦਿਆ ਇੱਕ ਆਣ ਮੇਂ ਲਸ਼ਕਰ ਕਾ ਸਫਾਇਆ, ਤੇ ਖਿੰਨ ਪਲ ਦੇ ਵਿੱਚ ਤੁਸੀਂ ਵੱਡੇ ਵੱਡੇ ਲਸ਼ਕਰਾਂ ਦਾ ਸਫਾਇਆ ਕਰ ਦਿੱਤਾ। ਤੁਸੀਂ ਵੱਡੇ ਵੱਡੇ ਦੁਸ਼ਮਣਾਂ ਦੇ ਦਲ ਜਿਹੜੇ ਸੀ ਉਹ ਫਿਨਾ ਕਰਕੇ ਰੱਖ ਦਿੱਤੇ। ਕੱਲ ਕਹਤੇ ਹੈ ਚਮਕੌਰ ਮੇਂ ਫਿਰ ਖੇਤ ਪੜੇਗਾ। ਜੋਗੀ ਜੀ ਕਹਿੰਦੇ ਨੇ, ਸੁਣਨ ਵਿੱਚ ਆਇਆ ਕੱਲ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਜੰਗ ਛਿੜੇਗਾ। ਗੋਬਿੰਦ ਸੈਰ ਹੋਤੇ ਹੀ ਲਾਖੋਂ ਸੇ ਲੜੇਗਾ। ਤੇ ਮੈਂ ਸੁਣਿਆ ਕਿ ਕੱਲ ਚਮਕੌਰ ਦੀ ਗੜ੍ਹੀ ਵਿੱਚ ਸਵੇਰ ਹੁੰਦਿਆਂ ਸਾਰ ਗੁਰੂ ਗੋਬਿੰਦ ਸਿੰਘ ਲੱਖਾਂ ਵੈਰੀਆਂ ਦੇ ਨਾਲ ਯੁੱਧ ਕਰੇਗਾ, ਲੱਖਾਂ ਵੈਰੀਆਂ ਦੇ ਨਾਲ ਲੜੇਗਾ। ਬਾਕੀ ਥੀ ਘੜੀ ਰਾਤ ਗੁਰੂ ਖੈਮੇ ਮੇਂ ਆਏ, ਸ਼ਹਿਜ਼ਾਦੇ ਯਹਾਂ ਦੋਨੋਂ ਹੀ ਸੋਤੇ ਹੁਏ ਪਾਏ। ਦੋਨੋਂ ਕੇ ਰਾਖ ਪਾਕ ਸੇ ਗੇਸੂ ਜੋ ਹਟਾਏ, ਅਫਲਾਕ ਨੇ ਸ਼ਰਮਾ ਕੇ ਮਹੋ ਮਿਹਰ ਛਿਪਾਏ। ਸਤਿਗੁਰ ਨੇ ਦਹਿਨ ਜਬ ਦਹਿਨ ਪਾਕ ਪੇ ਰੱਖਾ, ਕੁਮਲਾ ਕੇ ਹਰ ਇੱਕ ਫੂਲ ਨੇ ਸਰ ਖਾਕ ਪੇ ਰੱਖਾ। ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਿੱਚ ਟਹਿਲ ਰਹੇ ਨੇ ਤੇ ਟਹਿਲਦਿਆਂ ਟਹਿਲਦਿਆਂ ਜੋਗੀ ਜੀ ਕਹਿੰਦੇ, ਬਾਕੀ ਥੀ ਘੜੀ ਰਾਤ ਗੁਰੂ ਖੈਮੇ ਮੇ ਆਏ। ਸਤਿਗੁਰੂ ਸਿੰਘਾਂ ਦੇ ਵਿੱਚ ਟਹਿਲ ਰਹੇ ਨੇ, ਇੱਕ ਘੜੀ ਅਜੇ ਰਾਤ ਬਾਕੀ ਹੈ, ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵਾਪਸ ਆਪਣੇ ਤੰਬੂ ਵੱਲ ਆ ਰਹੇ ਨੇ। ਸ਼ਹਿਜ਼ਾਦੇ ਯਹਾਂ ਦੋਨੋਂ ਹੀ ਸੋਤੇ ਹੋਏ ਪਾਏ। ਜਦੋਂ ਸਤਿਗੁਰੂ ਵਾਪਸ ਆ ਰਹੇ ਨੇ, ਆਪਣੇ ਤੰਬੂ ਦੇ ਨੇੜੇ ਕੀ ਵੇਖਦੇ ਨੇ? ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸੁੱਤੇ ਹੋਏ ਨੇ। ਉਹਨਾਂ ਨੂੰ ਸਤਿਗੁਰੂ ਜੀ ਵੇਖਦੇ ਨੇ। ਦੋਨੋਂ ਕੇ ਰੁਖੇ ਪਾਕ ਸੇ ਗੇਸੂ ਜੋ ਹਟਾਏ। ਰੁਖੇ ਪਾਕ ਦਾ ਅਰਥ ਹੁੰਦਾ ਪਵਿੱਤਰ ਚਿਹਰਾ। ਦੋਨਾਂ ਸਾਹਿਬਜ਼ਾਦਿਆਂ ਦੇ ਪਵਿੱਤਰ ਚਿਹਰਿਆਂ ਦੇ ਉੱਪਰੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੇਸੂ ਦਾ ਅਰਥ ਹੁੰਦਾ ਕੇਸ, ਕੇਸ ਪਰਾਂ ਕੀਤੇ, ਕੇਸ ਪਾਸੇ ਕੀਤੇ। ਅਫਲਾਕ ਨੇ ਸ਼ਰਮਾ ਕੇ ਮੋਹ ਮਿਹਰ ਛਿਪਾਏ। ਤੇ ਜੋਗੀ ਅੱਲਾ ਯਾਰ ਖਾਂ ਜੀ ਕਹਿੰਦੇ ਨੇ, ਇੰਜ ਲੱਗਦਾ ਸੀ ਜਿਵੇਂ ਆਕਾਸ਼ ਆਕਾਸ਼ ਜਿਹੜਾ ਹੈ ਨਾ, ਉਹਨੇ ਸਾਹਿਬਜ਼ਾਦਿਆਂ ਦੇ ਤੇਜ ਤੋਂ ਸ਼ਰਮਾ ਕੇ ਆਪਣੇ ਚੰਦ ਤੇ ਸੂਰਜ ਜਿਹੜੇ ਨੇ ਉਹਨਾਂ ਨੂੰ ਲੁਕੋ ਲਿਆ ਹੋਵੇ। ਸਤਿਗੁਰ ਨੇ ਦਹਿਣ ਜਬ ਦਹਿਨੇ ਪਾਕ ਪੇ ਰੱਖਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਵਿੱਤਰ ਮੁਖ ਸਾਹਿਬਜ਼ਾਦਿਆਂ ਦੇ ਮੁਖੜੇ ਦੇ ਨਾਲ ਲਗਾਇਆ, ਜਦੋਂ ਸਤਿਗੁਰੂ ਆਪਣੇ ਸਾਹਿਬਜ਼ਾਦਿਆਂ ਦੇ ਮੁਖ ਚੁੰਮਦੇ ਨੇ, ਤੇ ਅੱਲਾ ਯਾਰ ਖਾਂ ਜੋਗੀ ਕਹਿੰਦੇ ਨੇ, ਕੁਮਲਾ ਕੇ ਹਰ ਇੱਕ ਫੂਲ ਨੇ ਸਰ ਖਾਕ ਪੇ ਰੱਖਾ। ਕਹਿੰਦੇ ਮੈਨੂੰ ਇੰਜ ਲੱਗਿਆ ਜਿਵੇਂ ਹਰੇਕ ਫੁੱਲ ਕੁਮਲਾ ਗਿਆ ਹੋਵੇ ਤੇ ਉਹਨੇ ਆਪਣਾ ਸਿਰ ਜ਼ਮੀਨ ਵਿੱਚ ਲੁਕਾ ਲਿਆ ਹੋਵੇ। ਜਦੋਂ ਗੁਰੂ ਗੋਬਿੰਦ ਸਿੰਘ ਆਪਣੇ ਸਾਹਿਬਜ਼ਾਦਿਆਂ ਦੇ ਸੋਹਣੇ ਮੁਖ ਚੁੰਮਦੇ ਨੇ ਤੇ ਜੋਗੀ ਜੀ ਕਹਿੰਦੇ ਇਹਨਾਂ ਫੁੱਲਾਂ ਦੇ ਸਾਹਮਣੇ, ਸਾਹਿਬਜ਼ਾਦਿਆਂ ਦੇ ਫੁੱਲਾਂ ਵਰਗੇ ਸੋਹਣੇ ਚਿਹਰਿਆਂ ਦੇ ਸਾਹਮਣੇ ਦੁਨੀਆ ਦਾ ਹਰ ਇੱਕ ਫੁੱਲ ਜਿਹੜਾ ਸੀ ਉਹਨੇ ਆਪਣੀ ਸੁੰਦਰਤਾ ਨੂੰ ਤੁੱਛ ਜਾਣ ਕੇ ਆਪਣਾ ਸਿਰ ਮਿੱਟੀ ਵਿੱਚ ਲੁਕਾ ਲਿਆ ਕਿ ਸਾਹਿਬਜ਼ਾਦਿਆਂ ਦੇ ਸਾਹਮਣੇ ਮੇਰੀ ਖੂਬਸੂਰਤੀ ਘੱਟ ਹੈ। मरघट की तरह इस घड़ी सुनसान जमी थी, खामोशी सी छाई हुई ता अर्शे बरीं थी। वैरानी थी ऐसी ना उदासी ये कहीं थी, आफत थी बला था ये कोई रात नहीं थी। दुनिया पे थी छाया हुआ इस तरह अंधेरा, लुक गेंद पे मिट्टी की हो जिस तरह से फेरा। ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਇਸ ਰਾਤ ਦਾ ਜ਼ਿਕਰ ਕਰਦੇ ਨੇ, ਕਹਿੰਦੇ ਮਰਘਟ ਕੀ ਤਰ੍ਹਾਂ ਇਸ ਘੜੀ ਸੁਨਸਾਨ ਜ਼ਮੀਂ ਥੀ। ਕਹਿੰਦੇ ਇਸ ਵਕਤ ਉਹ ਜਿਹੜੀ ਰਾਤ ਸੀ ਨਾ, ਜਿਸ ਰਾਤ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ, ਤੇ ਕਹਿੰਦੇ ਉਸ ਉਸ ਰਾਤ ਦਾ ਜ਼ਿਕਰ ਕਰਦੇ ਨੇ ਜੋਗੀ ਜੀ। ਕਹਿੰਦੇ ਧਰਤੀ ਇੰਜ ਲੱਗਦੀ ਸੀ ਜਿਵੇਂ ਸ਼ਮਸ਼ਾਨ ਭੂਮੀ ਹੋਵੇ। ਕਹਿੰਦੇ ਮੜ੍ਹੀਆਂ ਵਰਗੀ ਸੁੰਨਸਾਨ ਸੀ। ਖਾਮੋਸ਼ ਖਾਮੋਸ਼ੀ ਸੀ ਛਾਈ ਹੋਈ ਤਾ ਅਰਸੇ ਬਰੀ ਥੀ। ਕਹਿੰਦੇ ਉੱਚੇ ਆਕਾਸ਼ ਤੋਂ ਜ਼ਮੀਨ ਤੱਕ ਇੱਕ ਚੁੱਪ ਪਸਰੀ ਹੋਈ ਸੀ, ਸਾਰੇ ਪਾਸੇ ਐਨ ਖਾਮੋਸ਼ੀ ਛਾਈ ਹੋਈ ਸੀ, ਐਨ ਸੁੰਨ ਚੁੱਪਚਾਪ ਵਰਤੀ ਹੋਈ ਸੀ। ਵੈਰਾਨੀ ਥੀ ਐਸੀ ਨਾ ਉਦਾਸੀ ਜੇ ਕਹੀਂ ਥੀ। ਜੋਗੀ ਜੀ ਕਹਿੰਦੇ ਅਜਿਹੀ ਸੁੰਨਸਾਨ, ਇੱਦਾਂ ਦੀ ਉਦਾਸੀ ਕਿਧਰੇ ਹੋਰ ਨਜ਼ਰ ਨਹੀਂ ਸੀ ਆ ਰਹੀ। ਕਹਿੰਦੇ ਇੱਕਦਮ ਐਨ ਉਦਾਸੀ ਛਾਈ ਹੋਈ ਸੀ ਸਾਰੇ ਪਾਸੇ। ਆਫਤ ਥੀ ਬਲਾ ਥਾ ਇਹ ਕੋਈ ਰਾਤ ਨਹੀਂ ਥੀ। ਜੋਗੀ ਜੀ ਕਹਿੰਦੇ ਬਲਕਿ ਕੋਈ ਰਾਤ ਨਹੀਂ, ਇੰਜ ਲੱਗਦਾ ਸੀ ਕਿਵੇਂ ਜਿਵੇਂ ਕੋਈ ਆਫਤ ਹੋਵੇ, ਕੋਈ ਮੁਸੀਬਤ ਹੋਵੇ। ਜੋਗੀ ਜੀ ਕਹਿੰਦੇ ਰਾਤ ਨਹੀਂ, ਮੈਨੂੰ ਇੱਕ ਬੜੀ ਵੱਡੀ ਮੁਸੀਬਤ ਨਜ਼ਰ ਆ ਰਹੀ ਸੀ, ਮੰਨ ਲਓ ਇਹ ਬੜੀ ਵੱਡੀ ਬਲਾ ਹੋਵੇ। ਦੁਨੀਆ ਪੇ ਥੀ ਛਾਇਆ ਹੁਆ ਇਸ ਤਰ੍ਹਾਂ ਅੰਧੇਰਾ। ਜੋਗੀ ਜੀ ਕਹਿੰਦੇ ਸਾਰੀ ਕਾਇਨਾਤ ਤੇ ਕੁਝ ਇਸ ਤਰ੍ਹਾਂ ਹਨੇਰਾ ਛਾਇਆ ਹੋਇਆ ਸੀ। ਲੁਕ ਗੇਂਦ ਪੇ ਮਿੱਟੀ ਕੀ ਹੋ ਜਿਸ ਤਰ੍ਹਾਂ ਸੇ ਫੇਰਾ। ਕਹਿੰਦੇ ਜਿਵੇਂ ਮਿੱਟੀ ਦੀ ਗੇਂਦ ਉੱਤੇ ਕਾਲੀ ਲੁੱਕ ਦਾ ਘੇਰਾ ਪੈ ਜਾਂਦਾ ਹੈ ਨਾ, ਕਾਲੀ ਲੁੱਕ ਦਾ ਲੇਪ ਜਿਵੇਂ ਲਾ ਦਿੱਤਾ ਹੋਵੇ, ਕਿ ਕਾਲੀ ਲੁੱਕ ਵਰਗਾ ਹਨੇਰਾ ਚਾਰੇ ਪਾਸੇ ਛਾਇਆ ਹੋਇਆ ਸੀ। ਤਾਰੇ ਵੀ ਚਮਕਤੇ ਥੇ ਮਗਰ ਰਾਤ ਥੀ ਕਾਲੀ, ਘਟ ਘਟ ਕੇ ਹੁਆ ਮਹਾ ਦੋ ਹਫਤਾ ਥਾ ਹਿਲਾਲੀ। ਅੰਗੁਸ਼ਤ ਦਹਨ ਮੇਂ ਥੀ ਫਲਕ ਨੇ ਗੋਇਆ ਡਾਲੀ, ਅਫਸੋਸ ਮੇਂ ਸਤਿਗੁਰ ਕੇ ਇਹ ਸੂਰਤ ਥੀ ਬਨਾ ਲੀ। ਹਸਰਤ ਸੇ ਸਭੀ ਕਲਗੀਓਂ ਵਾਲੇ ਕੋ ਥੇ ਤਕਤੇ, ਆਂਖੋਂ ਮੇਂ ਸਿਤਾਰੋਂ ਕੋ ਭੀ ਆਂਖੋਂ ਮੇਂ ਸਿਤਾਰੋਂ ਕੇ ਭੀ ਆਂਸੂ ਥੇ ਝਲਕਤੇ। ਹਕੀਮ ਸਾਹਿਬ ਕਹਿੰਦੇ ਨੇ ਤਾਰੇ ਵੀ ਚਮਕਤੇ ਥੇ ਮਗਰ ਰਾਤ ਥੀ ਕਾਲੀ। ਕਹਿੰਦੇ ਉਹ ਰਾਤ ਬੇਸ਼ੱਕ ਆਕਾਸ਼ ਦੇ ਵਿੱਚ ਤਾਰੇ ਚਮਕ ਰਹੇ ਸੀ, ਪਰ ਫਿਰ ਵੀ ਰਾਤ ਕਾਲੀ ਨਜ਼ਰ ਆਉਂਦੀ ਸੀ। ਸਾਰੇ ਪਾਸੇ ਹਨੇਰਾ ਜਿਹਾ ਛਾਇਆ ਹੋਇਆ ਸੀ। ਘਟ ਘਟ ਕੇ ਹੁਆ ਮਾਹ ਦੋ ਹਫਤਾ ਥਾ ਹਿਲਾਲੀ। ਜੋਗੀ ਜੀ ਕਹਿੰਦੇ ਹਫਤਾ ਦਾ ਅਰਥ ਹੁੰਦਾ ਚੰਦਰਮਾ ਜਿਹੜਾ ਹੈ, ਘਟ ਕਹਿੰਦੇ ਚੰਦਰਮਾ ਨੂੰ, ਮਾਹ ਦਾ ਅਰਥ ਹੈ ਮਹੀਨਾ। ਜੋਗੀ ਜੀ ਕਹਿੰਦੇ ਚੰਦਰਮਾ ਦੋ ਹਫ਼ਤੇ ਦੇ ਸਮੇਂ ਵਿੱਚ ਵੀ ਵਿੱਚ ਹੀ ਘਟ ਘਟ ਕੇ ਸੁੰਗੜ ਜੇ ਗਿਆ ਸੀ। ਮਾਹ ਦਾ ਅਰਥ ਹੁੰਦਾ ਚੰਦਰਮਾ, ਘਟ ਘਟ ਦਾ ਅਰਥ ਹੁੰਦਾ ਹਰ ਇੱਕ ਪਾਸਾ। ਜੋਗੀ ਜੀ ਕਹਿੰਦੇ ਨੇ ਜਾਂ ਘਟ ਘਟ ਦਾ ਅਰਥ ਹੁੰਦਾ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ। ਜੋਗੀ ਜੀ ਕਹਿੰਦੇ ਦੋ ਹਫ਼ਤਿਆਂ ਦੇ ਵਿੱਚ ਚੰਦਰਮਾ ਸੁੰਗੜ ਸੁੰਗੜ ਕੇ ਥੋੜ੍ਹਾ ਜਿਹਾ ਰਹਿ ਗਿਆ ਸੀ। ਅੰਗੁਸ਼ਤ ਦਹਿਨ ਮੇਥੀ ਫਲਕ ਨੇ ਗੋਇਆ ਡਾਲੀ। ਇੰਜ ਲੱਗਦਾ ਸੀ ਜਿਵੇਂ ਆਕਾਸ਼ ਦੇ ਆਉਣ ਵਾਲੇ ਦ੍ਰਿਸ਼ ਨੂੰ ਭਾਂਪਦੇ ਹੋਏ, ਕਹਿੰਦੇ ਨੇ ਅੰਗੁਸ਼ਤ ਦਾ ਅਰਥ ਹੁੰਦਾ ਉਂਗਲਾਂ, ਦਹਿਣ ਦਾ ਅਰਥ ਹੁੰਦਾ ਮੂੰਹ, ਫਲਕ ਦਾ ਅਰਥ ਹੁੰਦਾ ਜੀ ਅਸਮਾਨ। ਕਹਿੰਦੇ ਇੰਜ ਲੱਗਦਾ ਸੀ ਜਿਵੇਂ ਅਸਮਾਨ ਜਿਹੜਾ ਹੈ ਉਹਨੇ ਆਉਣ ਵਾਲੇ ਦ੍ਰਿਸ਼ ਨੂੰ ਵੇਖ ਕੇ ਆਪਣੀਆਂ ਉਂਗਲਾਂ ਮੂੰਹ ਵਿੱਚ ਪਾਈਆਂ ਹੋਣ। ਆਕਾਸ਼ ਵੀ ਇੰਜ ਕਹਿ ਸਕਦੇ ਹਾਂ ਹੈਰਾਨ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਵੱਲ ਵੇਖ ਰਿਹਾ ਸੀ। ਅਫਸੋਸ ਮੇਂ ਸਤਿਗੁਰ ਕੇ ਇਹ ਸੂਰਤ ਥੀ ਬਣਾ ਲਈ। ਜੋਗੀ ਜੀ ਕਹਿੰਦੇ ਅਸਲ ਵਿੱਚ ਜਿਹੜਾ ਆਕਾਸ਼ ਹੈ ਉਹਨੇ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵਿੱਚ ਕੱਲ੍ਹ ਆਉਣ ਵਾਲੇ ਦੁੱਖਾਂ ਨੂੰ ਵੇਖ ਕੇ ਆਪਣੀ ਸੂਰਤ ਇਸ ਤਰ੍ਹਾਂ ਦੀ ਬਣਾਈ ਹੋਈ ਸੀ ਮਾਨੋ ਉਹ ਵੀ ਰੋ ਰਿਹਾ ਹੋਵੇ। ਸਾਰਾ ਜਿਹੜਾ ਬ੍ਰਹਿਮੰਡ, ਪੂਰੀ ਕਾਇਨਾਤ ਅੱਖਾਂ ਵਿੱਚ ਪਾਣੀ ਭਰ ਕੇ ਵੇਖ ਰਹੀ ਸੀ। ਹਸਰਤ ਸੇ ਸਭੀ ਕਲਗੀਓਂ ਵਾਲੇ ਕੋ ਥੇ ਤਕਤੇ। ਜੋਗੀ ਜੀ ਕਹਿੰਦੇ ਸਾਰੀ ਕਾਇਨਾਤ, ਤਾਰੇ, ਚੰਦਰਮਾ, ਸੂਰਜ, ਆਕਾਸ਼, ਬਨਸਪਤੀ, ਸਾਰੀ ਕਾਇਨਾਤ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਵੱਲ ਲਲਚਾਈਆਂ ਨਜ਼ਰਾਂ ਨਾਲ ਤੱਕ ਰਹੇ ਸੀ ਕਿ ਕੱਲ੍ਹ ਇਹਦੇ ਨਾਲ ਹੋਣ ਕੀ ਵਾਲਾ ਹੈ। ਆਂਖੋਂ ਸੇ ਆਂਖੋਂ ਮੇ ਸਿਤਾਰੋਂ ਕੇ ਭੀ ਆਂਸੂ ਥੇ ਨਿਕ ਝਲਕਤੇ। ਜੋਗੀ ਜੀ ਕਹਿੰਦੇ ਮੈਂ ਸਿਤਾਰਿਆਂ ਵੱਲ ਵੇਖਿਆ। ਇਹ ਉਡਾਰੀ ਹੈ ਜੋਗੀ ਜੀ ਦੀ, ਇੱਕ ਕਵੀ ਦਾ ਗੱਲ ਕਰਨ ਦਾ ਢੰਗ ਹੁੰਦਾ ਹੈ। ਕਹਿੰਦੇ ਮੈਂ ਤਾਰਿਆਂ ਵੱਲ ਵੇਖਿਆ ਤੇ ਤਾਰਿਆਂ ਦੀਆਂ ਅੱਖਾਂ ਵਿੱਚ ਵੀ ਅੱਥਰੂ ਸਨ ਕਿ ਕੱਲ੍ਹ ਗੁਰੂ ਗੋਬਿੰਦ ਸਿੰਘ ਦੇ ਪਿਆਰੇ ਸਿੱਖ ਤੇ ਦੋ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਦਾ ਜਾਮ ਪੀ ਜਾਣਗੇ। सोए हुए बच्चों को कहा सर को पकड़ कर, चल दोगे अब अब्बा को मुसीबत में जकड़ कर। थी जिंदगी लिखी हुई किस्मत ने उजड़ कर, फिर मिलने का वादा तो किए जाओ बिछड़ कर। थे चार हो अब दो ही सहर ये भी न होंगे, हम सब्र करेंगे जो अगर ये भी न होंगे। ਜੋਗੀ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਆਪਣੇ ਸਾਹਿਬਜ਼ਾਦਿਆਂ ਦੇ ਕੋਲ ਆਏ ਨਾ, ਆਪਣੇ ਸਾਹਿਬਜ਼ਾਦਿਆਂ ਦੇ ਮੁਖ ਚੁੰਮੇ ਤੇ ਸਾਹਿਬਜ਼ਾਦਿਆਂ ਦੀ ਸੀਸ ਤੇ ਹੱਥ ਰੱਖ ਕੇ ਇੱਕ ਬਚਨ ਕਹਿੰਦੇ ਨੇ, ਸੋਏ ਹੁਏ ਬੱਚੋਂ ਕੋ ਕਹਾ ਸਰ ਕੋ ਪਕੜ ਕਰ। ਗੁਰੂ ਗੋਬਿੰਦ ਸਿੰਘ ਜੀ ਨੇ ਸੌ ਰਹੇ ਸਾਹਿਬਜ਼ਾਦਿਆਂ ਦੇ ਸਿਰਾਂ ਨੂੰ ਦੁਲਾਰਦੇ ਹੋਏ, ਪਿਆਰ ਦੇ ਇੱਕ ਬਚਨ ਆਖਿਆ, ਚੱਲ ਦੋਗੇ ਅਬ ਅੱਬਾ ਕੋ ਮੁਸੀਬਤ ਮੇਂ ਜਕੜ ਕਰ। ਪੁੱਤਰ ਜੀ, ਤੁਸੀਂ ਆਪਣੇ ਪਿਤਾ ਨੂੰ ਇਸ ਤਰ੍ਹਾਂ ਮੁਸੀਬਤ ਵਿੱਚ ਘਿਰਿਆ ਛੱਡ ਕੇ ਕੱਲ੍ਹ ਚਲੇ ਜਾਓਗੇ। ਥੀ ਜ਼ਿੰਦਗੀ ਲਿਖੀ ਹੋਈ ਕਿਸਮਤ ਨੇ ਉਜੜ ਕਰ। ਸ਼ਾਇਦ ਕਿਸਮਤ ਨੇ ਜ਼ਿੰਦਗੀ ਵਿੱਚ ਉਜਾੜਾ ਹੀ ਲਿਖਿਆ ਹੈ। ਸਾਡੀ ਜ਼ਿੰਦਗੀ ਦਾ ਇਹੀ ਜਿਹੜਾ ਆਖਰੀ ਇਮਤਿਹਾਨ ਹੈ, ਇੱਦਾਂ ਦੀ ਹੀ ਸਾਡੀ ਕਿਸਮਤ ਸੀ ਕਿ ਤੁਸੀਂ ਕੱਲ੍ਹ ਇਸ ਤਰ੍ਹਾਂ ਮੈਨੂੰ ਛੱਡ ਕੇ ਚਲੇ ਜਾਓਗੇ। ਫਿਰ ਮਿਲਣੇ ਕਾ ਵਾਅਦਾ ਤੋ ਕੀਏ ਜਾਓ ਵਿਛੜ ਕਰ। ਤੇ ਗੁਰੂ ਗੋਬਿੰਦ ਸਿੰਘ ਆਪਣੇ ਸਾਹਿਬਜ਼ਾਦਿਆਂ ਨੂੰ ਕਹਿ ਰਹੇ ਸੀ ਕਿ ਵਿਛੜ ਤੇ ਤੁਸੀਂ ਜਾਣਾ ਕੱਲ੍ਹ, ਪਰ ਮੇਰੇ ਨਾਲ ਇੱਕ ਵਾਅਦਾ ਤੇ ਕਰ ਜਾਓ, ਇਕਰਾਰ ਤੇ ਕਰੋ ਕਿ ਮੈਨੂੰ ਫਿਰ ਕਦੋਂ ਮਿਲੋਗੇ। ਥੇ ਚਾਰ ਹੋ ਅਬ ਦੋ ਹੀ, ਸ਼ਹਿਰ ਜੇ ਵੀ ਨਾ ਹੋਂਗੇ। ਗੁਰੂ ਗੋਬਿੰਦ ਸਿੰਘ ਕਹਿ ਰਹੇ ਸੀ ਕਿ ਜਦੋਂ ਮੈਂ ਅਨੰਦਪੁਰ ਸਾਹਿਬ ਤੋਂ ਤੁਰਿਆ ਸੀ, ਤੁਸੀਂ ਚਾਰ ਸੀ, ਹੁਣ ਮੇਰੇ ਕੋਲ ਚੌ ਦੋ ਰਹਿ ਗਏ ਹੋ ਤੇ ਸਵੇਰੇ ਤੁਸੀਂ ਦੋ ਵੀ ਨਹੀਂ ਹੋਵੋਗੇ। ਹਮ ਸਬਰ ਕਰੇਂਗੇ ਜੋ ਅਗਰ ਇਹ ਵੀ ਨਾ ਹੋਂਗੇ। ਤੇ ਗੁਰੂ ਗੋਬਿੰਦ ਸਿੰਘ ਕਹਿ ਰਹੇ ਸੀ, ਮੈਂ ਸਬਰ ਕਰਾਂਗਾ, ਪਰਮਾਤਮਾ ਦੇ ਭਾਣੇ ਨੂੰ ਮੰਨਦੇ ਉਹਦਾ ਸ਼ੁਕਰ ਕਰਾਂਗਾ, ਜਦੋਂ ਕੱਲ੍ਹ ਦੋ ਸਾਹਿਬਜ਼ਾਦੇ ਵੀ ਮੇਰਾ ਸਾਥ ਛੱਡ ਕੇ ਚਲੇ ਜਾਣਗੇ। ਫੁਰਮਾਤੇ ਥੇ ਕੱਲ ਦੋਨੋਂ ਹੀ ਪਰਵਾਨ ਚੜੋਗੇ, ਦੁੱਖ ਭੋਗੇਂਗੇ ਹਮ ਭੋਗੇਂਗੇ ਹਮ ਖੁਲਦ ਮੇਂ ਤੁਮ ਚੈਨ ਕਰੋਗੇ। ਹੋਤੇ ਹੀ ਸਹਿਰ ਦਾਗੇ ਜੁਦਾਈ ਹਮੇਂ ਦੋਗੇ, ਸੁਪਨੇ ਮੇਂ ਖਬਰ ਆਕੇ ਕਭੀ ਬਾਪ ਕੀ ਲੋਗੇ। ਐ ਪਿਆਰੇ ਅਜੀਤ, ਐ ਮੇਰੇ ਜੁਝਾਰ ਪਿਆਰੇ, ਹਮ ਕਹਤੇ ਹੈਂ ਕੁਛ ਸੁਣਤੇ ਹੋ ਦਿਲਦਾਰ ਪਿਆਰੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਵਕਤ ਜੋਗੀ ਜੀ ਕਹਿੰਦੇ, ਫਰਮਾਤੇ ਥੇ ਕੱਲ ਦੋਨੋਂ ਹੀ ਪ੍ਰਵਾਨ ਚੜੋਗੇ। ਗੁਰੂ ਗੋਬਿੰਦ ਸਿੰਘ ਫਰਮਾਉਂਦੇ ਨੇ, ਕੱਲ੍ਹ ਦੋਵੇਂ ਤੁਸੀਂ ਸਾਹਿਬਜ਼ਾਦੇ ਇਮਤਿਹਾਨ ਦੇ ਵਿੱਚ ਪਾਸ ਹੋਵੋਗੇ, ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਜਾਓਗੇ। ਦੁੱਖ ਭੋਗੇਂਗੇ ਹਮ ਖੁਲਦ ਮੇਂ ਤੁਮ ਚੈਨ ਕਰੋਗੇ। ਐ ਮੇਰੇ ਸਾਹਿਬਜ਼ਾਦਿਓ, ਕੱਲ੍ਹ ਅਕਾਲ ਪੁਰਖ ਦੀ ਰਜ਼ਾ ਵਿੱਚ ਮੈਂ ਫਿਰ ਵੱਡੇ ਦੁੱਖ ਭੋਗਣੇ ਭੋਗਾਂਗਾ ਤੇ ਤੁਸੀਂ ਪਰਮਾਤਮਾ ਦੇ ਚਰਨਾਂ ਵਿੱਚ ਸੱਚਖੰਡ ਦੇ ਵਿੱਚ ਸੁੱਖ ਦੀ, ਆਰਾਮ ਦੀ ਜ਼ਿੰਦਗੀ ਬਤੀਤ ਕਰੋਗੇ। ਤੁਸੀਂ ਅਕਾਲ ਪੁਰਖ ਦੇ ਚਰਨਾਂ ਵਿੱਚ ਸੁੱਖ ਸੁੱਖ ਪ੍ਰਾਪਤ ਕਰੋਗੇ। ਹੋਤੇ ਹੀ ਸ਼ਹਿਰ ਦਾਗੇ ਜੁਦਾਈ ਹਮੇਂ ਦੋਗੇ। ਐ ਮੇਰੇ ਪੁੱਤਰੋ, ਸਵੇਰੇ ਦਿਨ ਚੜ੍ਹਦਿਆਂ ਹੀ, ਸਵੇਰ ਹੁੰਦਿਆਂ ਹੀ ਤੁਸੀਂ ਦੋਵੇਂ ਮੈਨੂੰ ਵਿਛੋੜੇ ਦਾ ਦੁੱਖ ਦੇਵੋਗੇ। ਸੁਪਨੇ ਮੇਂ ਖਬਰ ਆ ਕੇ ਕਭੀ ਬਾਪ ਕੀ ਲੋਗੇ। ਤੇ ਗੁਰੂ ਗੋਬਿੰਦ ਸਿੰਘ ਪੁੱਛਦੇ ਨੇ, ਐ ਸਾਹਿਬਜ਼ਾਦਿਓ, ਠੀਕ ਹੈ ਤੁਸੀਂ ਕੱਲ੍ਹ ਮੈਨੂੰ ਛੱਡ ਕੇ ਚਲੇ ਜਾਓਗੇ, ਪਰ ਕਦੇ ਆ ਕੇ ਆਪਣੇ ਪਿਤਾ ਦੀ ਖਬਰ ਲਓਗੇ? ਕਦੇ ਸੁਪਨੇ ਵਿੱਚ ਆ ਕੇ ਮੈਨੂੰ ਪੁੱਛੋਗੇ, ਅੱਬਾ ਤੇਰਾ ਕੀ ਹਾਲ ਹੈ?
ਤੇ ਗੁਰੂ ਗੋਬਿੰਦ ਸਿੰਘ ਕਹਿ ਰਹੇ ਸੀ, ਐ ਪਿਆਰੇ ਅਜੀਤ, ਐ ਮੇਰੇ ਜੁਝਾਰ ਪਿਆਰੇ, ਐ ਮੇਰੇ ਪਿਆਰੇ ਅਜੀਤ ਸਿੰਘ, ਐ ਮੇਰੇ ਪਿਆਰੇ ਜੁਝਾਰ ਸਿੰਘ, ਹਮ ਕਹਤੇ ਹੈਂ ਕੁਛ ਸੁਣਤੇ ਹੋ ਦਿਲਦਾਰ ਪਿਆਰੇ। ਐ ਮੇਰੇ ਪਿਆਰੇ ਪੁੱਤਰੋ, ਮੈਂ ਤੁਹਾਨੂੰ ਕੁਝ ਪੁੱਛ ਰਿਹਾ ਹਾਂ, ਮੈਂ ਤੁਹਾਨੂੰ ਕੁਝ ਕਹਿ ਰਿਹਾ ਹਾਂ, ਐ ਮੇਰੇ ਪਿਆਰੇ ਪੁੱਤਰੋ, ਤੁਸੀਂ ਸੁਣ ਵੀ ਰਹੇ ਹੋ ਕਿ ਨਹੀਂ? ਮਾਸੂਮ ਹੋ, ਮਜ਼ਲੂਮ ਹੋ, ਦੁਨੀਆ ਸੇ ਭਲੇ ਹੋ, ਲਖਤੇ ਜਿਗਰ ਗੋਬਿੰਦ ਕੇ ਹੋ, ਨਾਜੋਂ ਸੇ ਪਲੇ ਹੋ, ਦੁਨੀਆ ਹੁਈ ਅੰਧੇਰ ਜਬ ਆਂਖੋਂ ਸੇ ਟਲੇ ਹੋ, ਘਰ ਬਾਰ ਲੁਟਾ ਬਾਪ ਕਟਾ ਤੁਮ ਵੀ ਚਲੇ ਹੋ, ਬੱਚੇ ਇਸੀ ਹਾਲਤ ਮੇਂ ਅਭੀ ਸੋਏ ਪੜੇ ਥੇ, ਬਾਦੀਦਾਏ ਤਰ ਸਤਿਗੁਰੂ ਬਾਲੀ ਪੇ ਖੜੇ ਥੇ। ਜੋਗੀ ਜੀ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਕਹਿ ਰਹੇ ਸੀ, ਮਾਸੂਮ ਹੋ, ਐ ਮੇਰੇ ਬੱਚਿਓ, ਤੁਸੀਂ ਬੜੇ ਨਾਜ਼ੁਕ ਹੋ, ਮਜ਼ਲੂਮ ਹੋ, ਅਤਿਆਚਾਰੀਆਂ ਦਾ ਜ਼ੁਲਮ ਝੱਲ ਰਹੇ ਹੋ, ਦੁਨੀਆ ਸੇ ਭਲੇ ਹੋ, ਤੇ ਤੁਸੀਂ ਸਾਰੀ ਦੁਨੀਆ ਨਾਲੋਂ ਚੰਗੇ ਹੋ, ਸਾਫ਼ ਦਿਲ ਹੋ, ਨਰਮ ਦਿਲ ਹੋ, ਪਵਿੱਤਰ ਹਿਰਦੇ ਵਾਲੇ ਹੋ, ਤੁਸੀਂ ਸਾਰੀ ਦੁਨੀਆ ਤੋਂ ਭਲੇ ਹੋ। ਲਖਤੇ ਜਿਗਰ ਗੋਬਿੰਦ ਕੇ ਹੋ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਦਿਲ ਦੇ ਟੁਕੜੇ ਹੋ, ਨਾਜੋਂ ਸੇ ਪਲੇ ਹੋ, ਤੇ ਬੜੇ ਪਿਆਰ ਦੇ ਨਾਲ, ਬੜੇ ਲਾਡ ਦੇ ਨਾਲ ਤੁਹਾਨੂੰ ਮੈਂ ਪਾਲਿਆ ਹੈ। ਦੁਨੀਆ ਹੁਈ ਅੰਧੇਰ ਜਬ ਆਂਖੋਂ ਸੇ ਟਲੇ ਹੋ, ਤੇ ਹੁਣ ਤੁਸੀਂ ਮੇਰੀਆਂ ਅੱਖਾਂ ਤੋਂ ਓਹਲੇ ਹੋਣ ਲੱਗੇ ਹੋ, ਇੰਜ ਲੱਗਦਾ ਜਿਵੇਂ ਮੇਰੀ ਦੁਨੀਆ ਵਿੱਚ ਹਨੇਰਾ ਛਾ ਚੱਲਿਆ ਹੋਵੇ। ਘਰ ਬਾਰ ਲੁੱਟਾ ਬਾਪ ਕਟਾ ਤੁਮ ਵੀ ਚੱਲੇ ਹੋ, ਐ ਮੇਰੇ ਪੁੱਤਰੋ, ਮੇਰਾ ਘਰ ਬਾਰ ਲੁੱਟਿਆ ਗਿਆ, ਮੇਰਾ ਪਿਤਾ ਸ਼ਹੀਦ ਹੋ ਗਿਆ, ਤੇ ਹੁਣ ਤੁਸੀਂ ਵੀ ਮੈਨੂੰ ਛੱਡ ਕੇ ਤੁਰ ਚੱਲੇ ਹੋ। ਬੱਚੇ ਇਸੀ ਹਾਲਤ ਮੇਂ ਅਭੀ ਸੋਏ ਪੜੇ ਥੇ। ਜੋਗੀ ਜੀ ਕਹਿੰਦੇ ਸਾਹਿਬਜ਼ਾਦੇ ਅਜੇ ਵੀ ਉਸੇ ਹਾਲਤ ਦੇ ਵਿੱਚ ਸੁੱਤੇ ਹੋਏ ਨੇ। ਬਾਦੀਦਾਏ ਤਰ ਸਤਿਗੁਰੂ ਬਾਲੀ ਪੇ ਖੜੇ ਥੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਤਿਗੁਰੂ ਦੇ ਨੇਤਰ ਪਿਆਰ ਦੇ ਜਾਲ ਨਾਲ ਭਰੇ ਹੋਏ ਸਨ ਤੇ ਸਤਿਗੁਰੂ ਉਹਨਾਂ ਦੇ ਸਿਰਹਾਣੇ ਖੜੇ ਅਕਾਲ ਪੁਰਖ ਵੱਲ ਧਿਆਨ ਜੋੜ ਕੇ ਆਪਣੇ ਬੱਚਿਆਂ ਨੂੰ ਤੱਕ ਰਹੇ ਸੀ ਕਿ ਕੱਲ੍ਹ ਇਹ ਜਿਹੜੇ ਮੈਂ ਬੜੇ ਨਾਜ਼ ਦੇ ਨਾਲ, ਬੜੇ ਲਾਡ ਪਿਆਰ ਦੇ ਨਾਲ ਪਾਲੇ ਨੇ, ਇਹਨਾਂ ਨੇ ਕੱਲ੍ਹ ਦੁਸ਼ਮਣ ਦੇ ਤੀਰਾਂ ਤਲਵਾਰਾਂ ਦੇ ਫੱਟ ਖਹਿੰਦੇ ਹੋ ਸਹਿੰਦੇ ਹੋਏ ਜਾਮੇ ਸ਼ਹਾਦਤ ਨੂੰ ਪ੍ਰਾਪਤ ਕਰ ਜਾਣਾ। ਸੋ ਇਸ ਤਰ੍ਹਾਂ ਜੋਗੀ ਜੀ ਤੀਹ ਸ਼ੇਰ ਜਿਹੜੇ ਆਪ ਜੀ ਦੇ ਨਾਲ ਦਾਸ ਨੇ ਸਾਂਝੇ ਕੀਤੇ ਗੰਜਿ-ਸ਼ਹੀਦਾਂ ਕਿਤਾਬ ਦੇ, ਉਹਦੇ ਵਿੱਚ ਸਤਿਗੁਰੂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਅੰਦਰ ਦੀ ਭਾਵਨਾ ਨੂੰ ਵਿਅਕਤ ਕੀਤਾ ਕਿ ਉਹ ਆਪਣੇ ਸਿੱਖਾਂ ਨੂੰ, ਆਪਣੇ ਸਾਹਿਬਜ਼ਾਦਿਆਂ ਨੂੰ ਕਿੰਨਾ ਪਿਆਰ ਕਰਦੇ ਨੇ। ਉਹਨਾਂ ਦੇ ਮਨ ਵਿੱਚ ਚਮਕੌਰ ਦੀ ਗੜ੍ਹੀ ਵਿੱਚ ਉਸ ਵਕਤ ਕੀ ਕੁਝ ਚੱਲ ਰਿਹਾ ਸੀ, ਜੋਗੀ ਜੀ ਨੇ ਆਪਣੇ ਖਿਆਲ ਆਪ ਸੰਗਤ ਦੇ ਸਾਹਮਣੇ ਰੱਖਣ ਦਾ ਯਤਨ ਕੀਤਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।